ਕਰਕੇ ਮਹਾਰਾਜ ਦੇ ਕਹਿਣ ਤੋਂ ਪਹਿਲਾਂ ਸਿੱਖ ਆਪਣੀ ਜਾਨ ਕੱਢ ਕੇ ਮਹਾਰਾਜ ਨੂੰ ਫੜਾ ਦਿੰਦੇ ਸੀ। ਸੋ ਸਾਧ ਸੰਗਤ ਜੀ, ਇੱਕ ਕਹਾਵਤ ਬਹੁਤ ਮਸ਼ਹੂਰ ਹੈ, ਨਾ ਤਿੰਨਾਂ ਚੋਂ ਨਾ ਤੇਰਾਂ ਚੋਂ। ਜਿਹੜੇ ਤੇਰਾਂ ਸੀ ਉਹ ਈਸਾ ਮਸੀਹ ਦੇ ਨਾਲ ਸੀ। ਜਦੋਂ ਈਸਾ ਮਸੀਹ ਦੀ ਕੁਰਬਾਨੀ ਹੋਣੀ ਸੀ, ਜਦੋਂ ਉਹਨਾਂ ਨੂੰ ਸਲੀਬ ਤੇ ਚੜਾਉਣਾ ਸੀ, ਸਲੀਬ ਤੇ ਚੜਾਉਣ ਤੋਂ ਪਹਿਲਾਂ ਉਹਨਾਂ ਤੇਰਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਗੁਰੂ ਨੂੰ ਤੇ ਅਸੀਂ, ਤੁਹਾਡੇ ਰਹਿਬਰ ਨੂੰ ਅਸੀਂ ਚੜਾਉਣ ਲੱਗੇ ਆ ਸਲੀਬ ਦੇ ਉੱਤੇ, ਤੁਹਾਨੂੰ ਵੀ ਨਾਲ ਨਾਲ ਹੀ ਸ਼ਹਾਦਤ ਦਾ ਜਾਮ ਪੀਣਾ ਪਏਗਾ, ਤੁਹਾਡੀ ਵੀ ਕੁਰਬਾਨੀ ਨਾਲ ਹੀ ਹੋਏਗੀ। ਆਖਰੀ ਖਵਾਹਿਸ਼ ਦੱਸੋ ਆਪਣੀ, ਸਾਨੂੰ ਇਹ ਵੀ ਦੱਸੋ ਤੁਹਾਡੇ ਲੱਗਦੇ ਕੀ ਨੇ? ਤੇਰਾਂ ਆਖਣ ਲੱਗੇ, ਕਹਿੰਦੇ ਸਾਡੇ ਕੁਝ ਨਹੀਂ ਲੱਗਦੇ। ਕਹਿੰਦੇ ਪਤਾ ਸਾਨੂੰ ਵੀ ਹੈਗਾ ਹੈ ਕਿ ਤੁਹਾਡੇ ਚੇ- ਤੁਸੀਂ ਇਹਨਾਂ ਦੇ ਚੇਲੇ ਹੋ, ਤੇਰਾਂ ਦੇ ਤੇਰਾਂ ਤੁਸੀਂ ਇਹਨਾਂ ਦੇ ਚੇਲੇ ਹੋ, ਮਾਰਿਆ ਤੁਹਾਨੂੰ ਵੀ ਇਹਨਾਂ ਦੇ ਨਾਲ ਹੀ ਜਾਏਗਾ। ਆਪਣੀ ਆਖਰੀ ਖਵਾਹਿਸ਼ ਦੱਸੋ। ਕਹਿੰਦੇ ਆਖਰੀ ਖਵਾਹਿਸ਼ ਕਾਹਦੀ? ਅਸੀਂ ਜਦੋਂ ਦੱਸ ਹੀ ਦਿੱਤਾ ਤੁਹਾਨੂੰ ਸਾਡੇ ਕੁਝ ਲੱਗਦੇ ਨਹੀਂ, ਅਸੀਂ ਕਿਉਂ ਇਹਨਾਂ ਦੇ ਨਾਲ ਮਰੀਏ? ਤੇ ਹੁਣ ਤਿੰਨ ਸੀ ਜਿਹੜੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਪੁੱਛਿਆ ਗਿਆ, ਗੁਰੂ ਤੇਗ ਬਹਾਦਰ ਮਹਾਰਾਜ ਤੁਹਾਡੇ ਕੀ ਲੱਗਦੇ ਨੇ? ਕਹਿੰਦੇ ਸਾਡੇ ਗੁਰੂ ਪਿਤਾ ਲੱਗਦੇ ਨੇ। ਕਹਿੰਦੇ ਇਹਨਾਂ ਲਈ ਜਾਨ ਦੇਣੀ ਪਵੇਗੀ, ਦੇ ਦੇਵਾਂਗੇ? ਸ਼ਹੀਦੀ ਦੇਣੀ ਪਵੇਗੀ ਇਹਨਾਂ ਲਈ, ਸ਼ਹੀਦੀ ਦੇ ਦੇਵਾਂਗੇ? ਕਹਿੰਦੇ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ, ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇੱਕ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਅਸੀਂ ਤੇ ਪਹਿਲਾਂ ਹੀ ਆਪਣਾ ਸੀਸ ਜਿਹੜਾ ਤਲੀ ਤੇ ਧਰਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਸੀਂ ਤੇ ਪਹਿਲਾਂ ਹੀ ਆਪਣੀ ਜਾਨ ਤਲੀ ਤੇ ਧਰੀ ਏ। ਅਸੀਂ ਹਮੇਸ਼ਾ ਸ਼ਹੀਦ ਹੋਣ ਲਈ ਤਿਆਰ ਹਾਂ। ਸ਼ਹੀਦ ਤੇ ਹੋਣਾ ਹੀ ਪੈਣਾ ਏ, ਭਾਵੇਂ ਅੱਜ ਹੋ ਜਾਈਏ ਭਾਵੇਂ ਕੱਲ ਹੋ ਜਾਈਏ, ਪਰ ਹੋਣਾ ਤਾਂ ਚਾਹੀਏ ਸ਼ਹੀਦ। ਤੇ ਸਾਧ ਸੰਗਤ ਜੀ, ਅੱਜ ਅਸੀਂ ਹੁਣ ਆਪਣੇ ਵੱਲ ਝਾਤੀ ਮਾਰ ਲਈਏ, ਨਾ ਅਸੀਂ ਤਿੰਨਾਂ ਚੋਂ ਨਾ ਤੇਰਾਂ ਚੋਂ। ਗੁਰੂ ਘਰ ਆਉਂਦੇ ਆ, ਕੰਨਾਂ ਤੇ ਨੱਤੀਆਂ ਪਾਈਆਂ ਨੇ, ਕੇਸ ਕਤਲ ਕਰਵਾਏ ਨੇ, ਦਾੜਾ ਕਤਲ ਕਰਵਾਇਆ, ਤੇ ਇੱਕ ਪਾਸਿਓਂ ਕਹਿੰਦੇ ਅਸੀਂ ਤੇ ਗੁਰੂ ਨਾਲ ਪਿਆਰ ਹੀ ਬੜਾ ਕਰਦੇ ਹਾਂ। ਇਸ ਕਰਕੇ ਨਾ ਅਸੀਂ ਤਿੰਨਾਂ ਚੋਂ ਤੇ ਨਾ ਤੇਰਾਂ ਚੋਂ ਆ। ਸੋ ਸਾਰੇ ਨੌਜਵਾਨਾਂ ਵੀਰਾਂ ਅੱਗੇ ਬੇਨਤੀ ਹੈ ਤੇ ਮੇਰੀਆਂ ਭੈਣਾਂ ਅੱਗੇ ਬੇਨਤੀ ਹੈ ਕਿ ਆਪਣੇ ਸਿਰ 'ਚ ਕਾਲਕ ਲਾਉਣੀ ਛੱਡ ਦਈਏ। ਭੈਣਾਂ ਕਾਲਕ ਲਾਉਣੀ ਛੱਡ ਦੇਣ ਆਪਣੇ ਸਿਰ ਵਿੱਚ, ਤੇ ਜਿਹੜੇ ਵੀਰ ਨੇ ਕੇਸ ਨਾ ਕਤਲ ਕਰਾਉਣ, ਕਿਉਂਕਿ ਮਹਾਰਾਜ ਨੇ ਵੀ ਕਿਹਾ ਹੈ, ਬਿਨਾਂ ਸ਼ਸਤਰ ਕੇਸੰ ਨਰੰ ਭੇੜ ਜਾਣੋ, ਕਹੇ ਕਾਣ ਤਾਕੋ ਕਿਤੇ।